ਹਾਂਜੀ ਦੋਸਤੋ, Kudrat dairy farm doctor Sukhchain Singh channel ਤੇ ਤੁਹਾਡਾ ਸਾਰਿਆਂ ਦਾ ਸਵਾਗਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਆਪਾਂ ਇੱਕ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਇੱਕ ਕੰਪਨੀ ਜੁਆਇਨ ਕੀਤੀ ਸੀਗੀ ਐਨ ਐਚ ਵੈਟ ਫਾਰਮਾ, ਜਿਹਦੇ ਵਿੱਚ ਆਪਣਾ ਐਮ ਆਰ ਮੁੰਡਾ ਜਸਪਾਲ ਸਿੰਘ ਹੈ, ਸੋ ਫੀਲਡ ਤੇ ਵਰਕ ਤੇ ਆ। ਸੋ ਦੋਸਤੋ, ਐਨ ਐਚ ਵੈਟ ਫਾਰਮਾ, ਬਹੁਤ ਸਾਰੇ ਦੋਸਤਾਂ ਦੇ ਆਰਡਰ ਵੀ ਆਏ ਆ, ਮੈਸੇਜ ਵੀ ਆਏ ਆ। ਐਨ ਐਚ ਦਾ ਦੋਸਤੋ ਮਤਲਬ ਹੈ ਨੇਚਰ, ਨੇਚਰਲ ਹੋਮਿਓ, ਨੇਚਰਲ ਤੇ ਹੋਮਿਓਪੈਥੀ ਦਾ ਕੰਬੀਨੇਸ਼ਨ ਕਰਕੇ ਐਨ ਐਚ ਜਿਹੜੀ ਵੈਟ ਫਾਰਮਾ ਕੰਪਨੀ ਹੈ, ਫਸਟ ਆਫ ਪੰਜਾਬ ਦੇ ਵਿੱਚ ਆਈ ਆ। ਸੋ ਦੋਸਤੋ, ਇਹਦਾ ਇੱਕ ਬਹੁਤ ਹੀ, ਜਿਵੇਂ ਮੈਂ ਉਦੋਂ ਗੱਲ ਕੀਤੀ ਸੀ ਮਿਨਰਲ ਮਿਕਸਚਰ ਦੀ, ਉਹਦੇ ਬਾਰੇ ਆਪਾਂ ਡਿਟੇਲ ਦੇ ਨਾਲ ਦੱਸੀ ਸੀ ਗੱਲ। ਸੋ ਇਹਦੇ ਨਾਲ ਇੱਕ ਬਹੁਤ ਵਧੀਆ ਇਹਨਾਂ ਦਾ ਇੱਕ ਆਹ ਪ੍ਰੋਡਕਟ ਹੈ ਰਿਪੀਟ ਬਰੀਡਿੰਗ। ਸੋ ਦੋਸਤੋ, ਇਹ ਆਪਣੇ ਬਹੁਤ ਜ਼ਿਆਦੀ ਪ੍ਰੋਬਲਮ ਹੈ ਰਿਪੀਟ ਬਰੀਡਿੰਗ। ਸੋ ਦੋਸਤੋ, ਆਪਾਂ ਵੇਖਦੇ ਹਾਂ ਬਹੁਤ ਸਾਰੀਆਂ ਮੇਜਰ ਪ੍ਰੋਬਲਮ ਨੇ ਆਪਣੇ ਫਾਰਮ ਤੇ, ਫਾਰਮਾਂ ਤੇ ਗਾਵਾਂ ਦੀ ਪ੍ਰੋਬਲਮ ਹੈ, ਗਾਵਾਂ ਬਹੁਤ ਰਿਪੀਟ ਕਰਦੀਆਂ ਨੇ। ਇਹ ਕਈ ਕਈ ਵਾਰ ਆਪਾਂ ਉਹਨਾਂ ਨੂੰ ਏਆਈ ਕਰਵਾਉਣੇ ਆ, ਮੱਝਾਂ ਬਹੁਤ ਰਿਪੀਟ ਕਰਦੀਆਂ ਨੇ। ਸੋ ਦੋਸਤੋ, ਇਹਨਾਂ ਦਾ ਜਿਹੜਾ ਇੱਕ ਪ੍ਰੋਡਕਟ ਹੈ ਰਿਪੀਟ ਬਰੀਡਿੰਗ। ਸੋ ਰਿਪੀਟ ਬਰੀਡਿੰਗ ਜਿਹੜਾ ਮੈਂ ਤੁਹਾਨੂੰ ਦੱਸੂਗਾ, ਇਹ ਜਿਹੜੀ ਕੰਪਨੀ ਹੈ ਨਾ, ਇਹਨਾਂ ਦੇ ਜਿਹੜੇ ਇਹ ਪ੍ਰੋਡਕਟ ਨੇ ਨਾ, ਇਹਨਾਂ ਦੇ ਵਿੱਚ ਜਿਹੜੀ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਮਿਨਰਲ ਮਿਕਸਚਰ ਦੀ, ਮਤਲਬ ਕਿ ਪੂਰਾ ਉਹਦੇ ਵਿੱਚ ਕੀ ਕੀ ਪਾਇਆ ਹੋਇਆ ਹੈ, ਇਸ ਤਰ੍ਹਾਂ ਹੀ ਜਿਹੜਾ ਰਿਪੀਟ ਬਰੀਡਿੰਗ ਜਾਂ ਹੋਰ ਇਹਨਾਂ ਦੇ ਪ੍ਰੋਡਕਟ ਨੇ, ਇਹਨਾਂ ਦੇ ਪੰਜ ਛੇ ਪ੍ਰੋਡਕਟ ਨੇ, ਇੱਕ ਇੱਕ ਪ੍ਰੋਡਕਟ ਆਪਾਂ ਪੂਰਾ ਡਿਟੇਲ ਨਾਲ ਕਰਾਂਗੇ। ਸੋ ਜਿਹੜਾ ਇਹ ਰਿਪੀਟ ਬਰੀਡਿੰਗ ਜਿਹੜਾ ਦੋਸਤੋ, ਇਹਦੇ ਵਿੱਚ ਇਹਦੀ ਜਿਹੜੀ ਇਹਦੇ ਵਿੱਚ ਪਾਇਆ ਕੀ, ਉਹ ਕੰਪਨੀ ਦਾ ਸੀਕਰੇਟ ਹੈ, ਪਤਾ ਨਹੀਂ ਕੀ ਪਾਇਆ। ਸੋ ਦੋਸਤੋ, ਇਹ ਸਿਰਫ ਸੌ ਗ੍ਰਾਮ ਦੀ ਡੱਬੀ ਆ, ਸੌ ਗ੍ਰਾਮ ਦੀ, ਕਿਉਂਕਿ ਇਹ ਕੰਪਨੀਆਂ ਕਈ ਵਾਰੀ ਨਾ ਕੁਝ ਚੀਜ਼ਾਂ ਸੀਕਰੇਟ ਰੱਖਦੀਆਂ ਨੇ ਵੀ ਹੋਰ ਕੰਪਨੀ ਕੋਈ ਨਕਲ ਮਾਰ ਕੇ ਕਿਸਾਨ ਭਰਾਵਾਂ ਦੀ ਲੁੱਟ ਨਾ ਕਰੇ। ਸੋ ਦੋਸਤੋ, ਮੈਂ ਆਪਣੇ ਵੀਰ ਨੂੰ ਕਹਾਂਗਾ ਵੀ ਨੇੜੇ ਥੋੜ੍ਹਾ ਜਿਹਾ ਦਿਖਾ ਦਿਓ। ਆਹ ਦੋਸਤੋ ਦੇਖ ਲਓ, ਇਹਦਾ ਜਿਹੜਾ ਐਮ ਆਰ ਪੀ ਇਹ ਸਿਰਫ ਤਿੰਨ ਸੌ ਰੁਪਈਆ, ਇਹਦਾ ਜਿਹੜਾ ਐਮ ਆਰ ਪੀ ਇਹ ਸਿਰਫ ਤਿੰਨ ਸੌ ਰੁਪਈਆ ਹੈ ਦੋਸਤੋ, ਤੇ ਇਹ ਫਾਰਮਰ ਨੂੰ ਢਾਈ ਸੌ ਰੁਪਈਏ ਦੀ ਕੋਸਟ ਜਿਹੜੀ ਕਰੇਗੀ, ਤੇ ਵੈਸੇ ਤਾਂ ਇਹ ਦੋ ਸੌ ਰੁਪਈਏ ਦੀ ਵੀ ਕੋਸਟ ਕਰਦੀ ਹੈ ਜੇ ਕੋਈ ਬੰਦਾ ਇਹਨਾਂ ਨੂੰ, ਜੇ ਕੋਈ ਰਿਟੇਲਰ ਨੇ ਲੈਣੀਆਂ ਤਾਂ, ਮਤਲਬ ਕਿ ਢਾਈ ਸੌ ਤੋਂ ਵੱਧ ਇਹ ਕੋਸਟ ਨਹੀਂ ਕਰੇਗੀ। ਸੋ ਆਹ ਦੇਖ ਲਓ ਦੋਸਤੋ, ਮਤਲਬ ਕਿ ਸੌ ਗ੍ਰਾਮ ਦੀ ਡੱਬੀ ਆ। ਇੱਕ ਵਾਰੀ ਜਦੋਂ ਆਪਾਂ ਏ ਆਈ ਕਰ ਦਿੱਤੀ ਹੈ, ਜਦੋਂ ਆਪਾਂ ਗਾਂ ਨੂੰ ਟੀਕਾ ਭਰਤਾ ਜਾਂ ਮੱਝ ਨੂੰ ਆਪਾਂ ਟੀਕਾ ਭਰਤਾ, ਕ੍ਰੋਸ ਕਰਾਤਾ, ਉਸ ਤੋਂ ਬਾਅਦ ਇਹ ਤੁਸੀਂ ਪੂਰੀ ਡੱਬੀ ਸੌ ਗ੍ਰਾਮ ਦੀ ਘੋਲ ਕੇ ਚਾਹੇ ਦਾਣੇ 'ਚ ਰਲਾ ਕੇ ਜਿਵੇਂ ਵੀ ਮੱਝ ਨੂੰ ਚਾਹੇ ਗਾਂ ਨੂੰ ਖਿਲਾ ਦਿਓ, ਤੇ ਜਿਹੜੇ ਇਹਦੇ ਰਿਜ਼ਲਟ ਨੇ ਉਹ ਵਾਹ ਕਮਾਲ ਨੇ। ਸੋ ਪ੍ਰੋਡਕਟ ਹੈ ਰਿਪੀਟ ਬਰੀਡਿੰਗ। ਸੋ ਦੋਸਤੋ, ਇਹ ਤੁਸੀਂ ਜੇ ਮੰਗਾਉਣਾ ਤਾਂ ਆਹ ਜਸਪਾਲ ਸਿੰਘ ਦਾ ਨੰਬਰ ਹੈ ਅੱਸੀ ਇਹ ਅੱਠ ਸੌ ਚੌਂਤੀ ਤਿੰਨ ਹਜ਼ਾਰ ਤਿੰਨ। ਸੋ ਦੋਸਤੋ, ਇਹ ਕੱਲ ਆਪਾਂ ਗੱਲ ਕਰਾਂਗੇ ਜਿਹੜੇ ਇਸ ਕੰਪਨੀ ਦੇ ਬਾਕੀ ਪ੍ਰੋਡਕਟ ਨੇ। ਸੋ ਮੈਂ ਇਸ ਚੀਜ਼ ਤੋਂ ਬੜਾ ਖੁਸ਼ ਹਾਂ, ਮੈਂ ਬੜੇ ਚਿਰ ਦੀ ਭਾਲ ਸਾਂ ਚੰਗੀ ਕੰਪਨੀ ਦੀ, ਕਿਉਂਕਿ ਰੇਟ ਬਹੁਤ ਵਧੀਆ ਇਕਨੋਮਿਕਲ ਨੇ, ਇਕਨੋਮਿਕਲ ਪ੍ਰਾਈਸ ਦੇ ਵਿੱਚ ਨੇ ਤੇ ਰਿਜ਼ਲਟ ਬਹੁਤ ਸ਼ਾਨਦਾਰ ਨੇ। ਸੋ ਦੋਸਤੋ, ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੇਰਾ ਚੈਨਲ Kudrat dairy farm doctor Sukhchain Singh subscribe ਕਰ ਲਓ। ਸੋ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.